ਹਾਏ ਬੱਤੀ ਵਾਲੇ ਨੇ ਕੱਖ ਨਾ ਹੋਇਆ, ਬੱਤੀ ਵਾਲੇ। ਹਾਏ ਮੇਰਾ ਮੁੰਡਾ ਦੇ ਦੋ।
tarantaran ਵਿਖੇ ਬਿਜਲੀ ਦਾ ਕਰੰਟ ਲੱਗਣ ਦੇ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਹੈ। ਇਹ ਬੱਚਾ ਘਰ ਦੀ ਛੱਤ ਤੇ ਪਤੰਗ ਉਡਾ ਰਿਹਾ ਸੀ। ਬੱਚੇ ਦੀ ਪਤੰਗ ਦੀ ਡੋਰ ਹਾਈ ਵੋਲਟੇਜ ਤਾਰਾਂ ਉੱਤੇ ਪੈ ਗਈ, ਜਿਸ ਕਰਕੇ ਡੋਰ ਦੇ ਵਿੱਚ ਕਰੰਟ ਆ ਗਿਆ। ਕਰੰਟ ਲੱਗਣ ਦੇ ਕਾਰਨ ਉਸ ਬੱਚੇ ਦੀ ਵੀ ਮੌਤ ਹੋ ਗਈ ਹੈ। ਮਰਨ ਵਾਲੇ ਬੱਚੇ ਦਾ ਨਾਮ ਦਿਲਜਾਨ ਸਿੰਘ ਹੈ। ਉਸ ਦੀ ਉਮਰ ਸਿਰਫ 6 ਸਾਲ ਸੀ। ਮ੍ਰਿਤਕ ਦਿਲਜਾਨ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਦਿਲਜਾਨ ਘਰ ਦੀ ਛੱਤ ਤੇ ਪਤੰਗ ਉਡਾ ਰਿਹਾ ਸੀ। ਘਰ ਦੇ ਨੇੜਿਓਂ ਲੰਘਦੀਆਂ ਹਾਈ ਵੋਲਟੇਜ ਤਾਰਾਂ ਦੇ ਉੱਪਰ ਡੋਰ ਪੈਣ ਦੇ ਕਾਰਨ ਉਸ ਨੂੰ ਕਰੰਟ ਲੱਗ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਕਲੋਨੀ ਵਿੱਚੋਂ ਲੰਘਦੀਆਂ ਹਾਈ ਵੋਲਟੇਜ ਤਾਰਾਂ ਨੂੰ ਹਟਾਉਣ ਦੀ ਮੰਗ ਕੀਤੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਆ ਨਾ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ, ਨਾ ਫੜੀ ਗੁੱਡੀ, ਕਿਉਂਕਿ ਉਹ ਲੈਣ ਆ ਵੱਡੀ, ਇਹ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹਨੂੰ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤ ਤੋਂ, ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ 'ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਦੇਖੋ, ਮੈਨੂੰ ਤੁਹਾਡੇ ਜਰੀਏ ਪਤਾ ਲੱਗ ਰਿਹਾ ਵਾ ਕਿ ਇਸ ਤਰ੍ਹਾਂ ਬੱਚੇ ਦੀ ਡੈਥ ਹੋ ਗਈ ਹੈ। ਮੇਰੇ ਕੋਲ ਤਾਂ ਕਹਿਣ ਲਈ ਕੋਈ ਲਫ਼ਜ਼ ਹੀ ਨਹੀਂ ਨਿਕਲ ਰਹੇ, ਪਰ ਮੈਂ ਤਾਂ ਬਹੁਤ ਇਸ ਚੀਜ਼ ਤੋਂ ਕੱਲ੍ਹ ਵੀ ਪਰੇਸ਼ਾਨ ਹੋਇਆ ਕਿ ਪ੍ਰਸ਼ਾਸਨ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਡਰੋਨ ਸਿਸਟਮ ਕੀਤੇ, ਜੇ ਹੈ ਜੋ ਉਹ ਜੋ ਵੀ ਹੈ, ਪਰ ਰੀਅਲੀ ਅਪਸੈਟ ਵਾਲੀ ਪੋਜੀਸ਼ਨ ਹੈ ਕਿ ਕੱਲ੍ਹ ਕਿਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਜੇ, ਪਤਾ ਕਰ ਸਕਦੇ ਜੇ, ਜਾਂ ਸ਼ਾਇਦ ਤੁਸੀਂ ਕੀਤਾ ਵੀ ਹੋਵੇ ਕਿ ਹਰ ਜਗ੍ਹਾ ਤੇ ਚਾਈਨਾ ਡੋਰ ਹੀ ਚੱਲ ਰਹੀ ਸੀ। ਕੋਈ ਪਾਬੰਦੀ ਨਹੀਂ ਦਿਖੀ, ਸ਼ਰੇਆਮ ਸਭ ਕੁਛ ਹੈ। ਔਰ ਇਸ ਚੀਜ਼ ਦਾ ਨਤੀਜਾ ਵੀ ਜੇ ਅਗਰ ਸਾਡੇ ਸਕੂਲ ਦਾ ਬੱਚਾ ਵੀ ਇਹਦੇ ਵਿੱਚ ਆਪਣੀ ਜਾਨ ਗਵਾ ਬੈਠਾ ਤਾਂ ਅਸੀਂ ਤਾਂ ਚੁੱਪ ਕਰਕੇ ਨਹੀਂ ਬਵਾਂਗੇ। ਸਾਡੇ ਕੋਲ ਤੇ ਜੋ ਵੀ ਬਣਦਾ ਸਰਦਾ ਹੋਇਆ ਅਸੀਂ ਆਵਾਜ਼ ਚੁੱਕਾਂਗੇ ਔਰ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਨਸ਼ਾ ਵੀ ਬੰਦ ਕਰਨ ਤੇ ਮੁਹਿੰਮ ਚੱਲ ਰਹੀ ਹੈ, ਬੜਾ ਕੁਝ ਚੱਲ ਰਹੀ ਹੈ, ਪਰ ਜਦੋਂ ਸਰਕਾਰਾਂ ਦੀ ਮਰਜ਼ੀ ਹੋਵੇ ਤੇ ਚਾਈਨਾ ਡੋਰ ਕੀ ਚੀਜ਼ ਹੈ, ਇਹਨੂੰ ਬੰਦ ਕੀਤਾ ਜਾਵੇ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ।
ਹਾਏ ਬੱਤੀ ਵਾਲੇ ਨੇ ਕੱਖ ਨਾ ਹੋਇਆ, ਬੱਤੀ ਵਾਲੇ। ਹਾਏ ਮੇਰਾ ਮੁੰਡਾ ਦੇ ਦੋ।